ਤੁਹਾਨੂੰ ਪਤਾ ਤੁਹਾਡੀ ਮੰਮੀ ਦਾ ਬਾਹਰ ਅਫੇਅਰ ਹੈ?
ਹਾਂਜੀ।
ਤੇ ਤੁਸੀਂ ਕਦੇ ਮੰਮੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਰੁਕ ਨਹੀਂ ਰਹੇ।
ਕੱਲ੍ਹ ਇਹਨਾਂ ਦਾ ਪੇਪਰ ਹੈਗਾ, ਲੇਕਿਨ ਇਹਨਾਂ ਦੇ ਫਾਦਰ ਜੇਲ੍ਹ 'ਚ ਹੈਗੇ ਆ ਝੂਠੇ ਕੇਸ ਦੇ ਕਾਰਨ, ਤੇ ਇਹਨਾਂ ਦੀ ਮੰਮੀ ਦਾ ਐਕਸਟਰਾ ਅਫੇਅਰ ਜਿਹੜੀ ਬਾਹਰ ਰਹਿ ਰਹੀ ਹੈ। ਇਹ ਦੇਸ਼ ਤਰੱਕੀ ਕਰੂਗਾ ਜਿਹਦੇ 'ਚ ਮੁੰਡਾ ਇਕੱਲਾ ਰਹਿ ਰਿਹਾ, ਡੈਡੀ ਜੇਲ੍ਹ 'ਚ ਹੈ ਤੇ ਮਾਂ ਦੂਸਰੇ ਨਾਲ ਰੰਗਰਲੀਆਂ ਬਣਾ ਰਹੀ ਹੈ? ਇਹ ਮੁੰਡੇ ਦੀ ਲਾਈਫ ਕੀ ਹੈ, ਜ਼ਿੰਦਗੀ ਕੀ ਹੈ, ਯੂਥ ਕਿੱਥੇ ਸਟੈਂਡ ਕਰ ਰਿਹਾ?
ਮੇਰੇ ਨਾਨਾ ਨਾਨੀ ਕਹਿੰਦੇ ਸੀ ਵੀ ਇਹਦੇ ਡੈਡੀ ਨੂੰ ਚਿੱਟੇ ਦੇ ਕੇਸ 'ਚ ਫਸਾ ਦਾਂਗੇ। ਮੈਂ ਡੈਡੀ ਨੂੰ ਬਾਹਰ ਕੱਢਤਾ ਸੀ ਉਹਨਾਂ ਨੇ 3 ਸਾਲ ਪਹਿਲਾਂ ਘਰ ਚੋਂ, ਤੇ ਹੁਣ 2 ਸਾਲ ਤੋਂ ਮੈਨੂੰ ਉਹਨਾਂ ਨੇ ਮਕਾਨ ਚੋਂ ਕੱਢਤਾ। ਮਹੱਲੇ 'ਚ ਅਸੀਂ ਵੜਨ ਜੋਗੇ ਨਹੀਂ ਹੈਗੇ, ਮਹੱਲੇ ਵਾਲਿਆਂ ਦਾ ਲਹੂ ਪੀਤਾ ਪਿਆ। ਅਗਰ ਜੇ ਸਾਡੇ ਨਾਲ ਕੋਈ ਗਵਾਹੀ ਦੇਣ ਲਈ ਖੜਦਾ ਤਾਂ ਉਹਨਾਂ ਨੂੰ ਵੀ ਗੰਦ ਬਕਦੀਆਂ ਨੇ, ਬਹੁਤ ਗਾਲੀ ਗਲੋਚ ਕਰਦੀਆਂ ਨੇ।
ਇੱਥੇ ਕੁੜੀਆਂ ਵਾਸਤੇ ਕਾਨੂੰਨ ਨਹੀਂ, ਇੱਕ ਮਾਂ ਵਾਸਤੇ ਕਾਨੂੰਨ ਨਹੀਂ, ਇੱਕ ਬਹੂ ਵਾਸਤੇ ਕਾਨੂੰਨ ਹੈ। ਬਹੂ ਨੇ ਕਹਿਤਾ, ਇੱਕ ਮੈਰਿਡ ਪਰਸਨ ਉੱਤੇ ਰੇਪ ਕੇਸ ਪੈ ਰਹੇ ਨੇ ਜੀ, ਇੱਕ ਵਾਈਫ ਵੱਲੋਂ।
ਇਹ ਪਲੱਸ 2 ਦੇ ਪਾਸ ਕੱਲ੍ਹ ਇਹਨਾਂ ਦਾ ਪੇਪਰ ਹੈਗਾ, ਲੇਕਿਨ ਇਹਨਾਂ ਦੇ ਫਾਦਰ ਜੇਲ੍ਹ 'ਚ ਹੈਗੇ ਆ ਝੂਠੇ ਕੇਸ ਦੇ ਕਾਰਨ, ਤੇ ਇਹਨਾਂ ਦੀ ਮੰਮੀ ਦਾ ਐਕਸਟਰਾ ਅਫੇਅਰ ਜਿਹੜੀ ਬਾਹਰ ਰਹਿ ਰਹੀ ਹੈ। ਮੈਨੂੰ ਇਹ ਦੱਸੋ, ਇਸ ਕਾਨੂੰਨ ਵਾਸਤੇ ਇਸ ਦੇਸ਼ ਦੇ, ਇਹ ਦੇਸ਼ ਤਰੱਕੀ ਕਰੂਗਾ ਜਿਹਦੇ 'ਚ ਮੁੰਡਾ ਇਕੱਲਾ ਰਹਿ ਰਿਹਾ, ਡੈਡੀ ਜੇਲ੍ਹ 'ਚ ਹੈ ਤੇ ਮਾਂ ਦੂਸਰੇ ਨਾਲ ਰੰਗਰਲੀਆਂ ਬਣਾ ਰਹੀ ਹੈ? ਇਹ ਮੁੰਡੇ ਦੀ ਲਾਈਫ ਕੀ ਹੈ, ਜ਼ਿੰਦਗੀ ਕੀ ਹੈ, ਯੂਥ ਕਿੱਥੇ ਸਟੈਂਡ ਕਰ ਰਿਹਾ? ਤੁਸੀਂ ਕੀ ਕਹਿਣਾ ਚਾਹੋਗੇ ਭਾਈ, ਬੋਲੋ।
ਮੇਰੇ ਨਾ ਜੀ ਡੈਡੀ ਤੇ ਪਹਿਲਾਂ 3 ਸਾਲ ਪਹਿਲਾਂ ਉਹਨਾਂ ਨੇ ਮਕਾਨ ਚੋਂ ਕੱਢਤਾ ਸੀ, ਤੇ ਮੇਰੇ ਨਾਨਾ ਨਾਨੀ ਕਹਿੰਦੇ ਸੀ ਵੀ ਇਹਦੇ ਡੈਡੀ ਨੂੰ ਚਿੱਟੇ ਦੇ ਕੇਸ 'ਚ ਫਸਾ ਦਾਂਗੇ। ਵਿੱਚੇ ਮੇਰੇ ਮਾਮੇ ਨੇ ਸਾਰੇ ਹੀ, ਵਿੱਚੇ ਮੇਰੇ ਨਾਨਾ ਨਾਨੀ ਤੇ ਇੱਕ ਮੇਰੀ ਮੰਮੀ ਦਾ ਮਾਮਾ ਹੀ, ਉਹ ਵੀ ਵਿੱਚ ਫਸਾਉਣ ਨੂੰ ਫਿਰਦਾ ਸੀ ਮੇਰੇ ਡੈਡੀ ਨੂੰ। ਤੇ ਮੈਂ ਡੈਡੀ ਨੂੰ ਬਾਹਰ ਕੱਢਤਾ ਸੀ ਉਹਨਾਂ ਨੇ 3 ਸਾਲ ਪਹਿਲਾਂ ਘਰ ਚੋਂ, ਤੇ ਹੁਣ 2 ਸਾਲ ਤੋਂ ਮੈਨੂੰ ਉਹਨਾਂ ਨੇ ਮਕਾਨ ਚੋਂ ਕੱਢਤਾ। ਕਹਿੰਦੇ ਵੀ ਤੂੰ ਵੀ ਆਪਣਾ ਮਕਾਨ ਚੋਂ ਨਿਕਲ, ਵੀ ਨਹੀਂ ਤੈਨੂੰ ਵੀ ਏਕਣ ਫਸਾ ਸਕਦੇ ਆ। ਤੇ ਹੁਣ ਮੇਰੇ ਡੈਡੀ 3 ਸਾਲ ਤੋਂ ਖਰਚਾ ਦੇ ਰਹੇ ਨੇ, ਤੇ ਹੁਣ ਉਹ ਕਹਿੰਦੇ ਵੀ ਇਹਨਾਂ ਨੂੰ 50 ਜਾਂ ਲੱਖ ਰੁਪਏ ਦੇਣਾ ਪਊਗਾ ਕੋਰਟ 'ਚ। ਪਰ ਮੇਰੇ ਡੈਡੀ ਕੋਲ ਹੈ ਨਹੀਂ ਸੀਗੀ, ਸਾਡੇ ਕੋਲ ਇੰਨੇ ਪੈਸੇ ਨਹੀਂ ਸੀਗੇ, ਤੇ ਜੱਜ ਨੇ ਮੇਰੇ ਡੈਡੀ ਨੂੰ ਜੇਲ੍ਹ 'ਚ ਭੇਜਤਾ। ਤੇ ਮੇਰੇ ਡੈਡੀ ਨੂੰ ਹਰ ਇੱਕ ਵਾਰ ਝੂਠੀਆਂ ਧਮਕੀਆਂ ਦਿੰਦੇ ਨੇ।
ਕਿੰਨੇ ਟਾਈਮ ਤੋਂ ਇਹ ਚੀਜ਼ ਜਿਹੜੀ ਹੋ ਰਹੀ ਸੀਗੀ? ਤੋਂ ਕਿੰਨੇ ਭੈਣ ਭਰਾ ਹੋ ਪਹਿਲਾਂ ਤਾਂ?
ਅਸੀਂ ਬਸ ਮੇਰੀ ਇੱਕ ਭੈਣ ਆਈ ਬੜੀ ਤੇ ਇੱਕ ਮੈਂ ਆਈ।
ਤੇ ਤੁਸੀਂ ਹੋ। ਕਦੇ ਤੁਸੀਂ ਨਹੀਂ ਫੈਸਲਾ ਲਿਆ, ਆਪਣੇ ਡੈਡੀ ਦੇ ਹੱਕ 'ਚ ਨਹੀਂ ਬੋਲੇ ਤੁਸੀਂ ਕਦੇ?
ਮੈਂ ਡੈਡੀ ਦੇ ਹੱਕ 'ਚ ਕਈ ਵਾਰ ਬੋਲਿਆ ਜੀ, ਪਰ ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਤੇ ਪੁਲਿਸ ਵੀ ਕੁਛ ਨਹੀਂ ਕਰ ਰਹੀ ਜੀ। ਕਈ ਰਿਪੋਰਟਾਂ ਹੋ ਚੁੱਕੀਆਂ ਨੇ, ਪਰ ਉਹ ਸਮਝੌਤਾ ਕਰਾ ਕੇ ਭੇਜ ਦਿੰਦੇ ਨੇ ਜੀ। ਹਾਂਜੀ।
ਤੇ ਕੀ ਲੱਗਦਾ ਹੈ ਕਿ ਮੰਮੀ ਦਾ ਬਾਹਰ ਅਫੇਅਰ ਚੱਲ ਰਿਹਾ, ਪਰ ਹਜੇ ਤੱਕ ਜਿਹੜਾ ਹੈ ਤੁਹਾਡੀ ਸੁਣਵਾਈ ਜਿਹੜੀ ਹੈ ਨਹੀਂ ਹੋ ਰਹੀ ਹੈ? ਤੁਹਾਨੂੰ ਪਤਾ ਤੁਹਾਡੀ ਮੰਮੀ ਦਾ ਬਾਹਰ ਅਫੇਅਰ ਹੈ?
ਹਾਂਜੀ।
ਤੇ ਤੁਸੀਂ ਕਦੇ ਮੰਮੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਰੁਕ ਨਹੀਂ ਰਹੇ, ਤੇ ਉਹ ਬੰਦਾ ਫਿਰ ਜਾਅਲੀ ਕਰੰਸੀ 'ਚ ਵੀ ਫੜਿਆ ਗਿਆ।
ਤੇ ਮੰਮਾ ਨੂੰ ਫੇਰ ਵੀ ਨਹੀਂ ਅਕਲ ਆ ਰਹੀ?
ਨਾ ਜੀ।
ਅੱਛਾ, ਸ਼ਰਮ ਮਹਿਸੂਸ ਹੁੰਦੀ ਹੈ ਕਿ ਮੰਮੀ ਨੇ ਇੰਨੇ ਕੁ, ਮਤਲਬ ਕਿ ਜਿਹੜੀਆਂ ਮਾਵਾਂ ਆਪਣੇ ਪੁੱਤਾਂ ਨੂੰ, ਆਪਣੀ ਕੁੜੀਆਂ ਨੂੰ ਹਮੇਸ਼ਾ ਸਰ ਦਾ ਤਾਜ ਸਮਝਦੀਆਂ ਨੇ, ਉਹਨਾਂ ਕਰਕੇ ਅੱਜ ਬਹੁਤ ਜ਼ਿਆਦਾ ਲੋ ਤੇ ਸ਼ਰਮਿੰਦਗੀ ਫੀਲ ਕਰਨੀ ਪੈ ਰਹੀ ਹੈ?
ਹਾਂਜੀ, ਹਾਂਜੀ, ਮਹੱਲੇ 'ਚ ਅਸੀਂ ਵੜਨ ਜੋਗੇ ਨਹੀਂ ਹੈਗੇ, ਮਹੱਲੇ ਵਾਲਿਆਂ ਦਾ ਲਹੂ ਪੀਤਾ ਪਿਆ। ਅਗਰ ਜੇ ਸਾਡੇ ਨਾਲ ਕੋਈ ਗਵਾਹੀ ਦੇਣ ਲਈ ਖੜਦਾ ਤਾਂ ਉਹਨਾਂ ਨੂੰ ਵੀ ਗੰਦ ਬਕਦੀਆਂ ਨੇ, ਬਹੁਤ ਗਾਲੀ ਗਲੋਚ ਕਰਦੀਆਂ ਨੇ। ਇਸ ਕਰਕੇ ਸਾਡੇ ਨਾਲ ਕੋਈ ਖੜ ਵੀ ਨਹੀਂ ਰਿਹਾ ਮਹੱਲੇ 'ਚੋਂ। ਕਹਿੰਦੇ ਵੀ ਤੇਰੀ ਘਰ ਵਾਲੀ ਬਾਹਲੀ ਗੰਦ ਵੱਢਦੀ ਆ ਤੇ ਸਾਨੂੰ ਤੰਗ ਪਰੇਸ਼ਾਨ ਕਰਦੀ ਹੈ ਜੀ।
ਮਤਲਬ ਕਾਫੀ ਜ਼ਿਆਦਾ ਜਿਹੜਾ ਮਿਸਬਿਹੇਵ ਕੀਤਾ ਜਾ ਰਿਹਾ, ਪਰ ਹਜੇ ਤੱਕ ਤੁਹਾਡੀ ਸੁਣਵਾਈ ਨਹੀਂ ਕੀਤੀ।
ਨਾ, ਸੁਣਵਾਈ ਨਹੀਂ ਕੀਤੀ ਜਾ ਰਹੀ, ਪੰਜਾਬ ਪੁਲਿਸ ਕੁਛ ਨਹੀਂ ਕਰ ਰਹੀ।
ਤੇ ਜਿਹੜਾ ਇਹ ਨਾਰਾ ਬੇਟੀ ਬਚਾਓ ਬੇਟੀ ਪੜਾਓ, ਇਹ ਬਹੁਤ ਗਲਤ ਹੈ ਤੇ ਬੇਟਿਆਂ ਨੂੰ ਵੀ ਬਚਾਉਣਾ ਚਾਹੀਦਾ ਤੇ ਬੇਟਿਆਂ ਨੂੰ ਵੀ ਪੜਾਉਣਾ ਚਾਹੀਦਾ। ਸੁਣਵਾਈ ਨਹੀਂ ਹੋ ਰਹੀ ਤੇ ਹੁਣ ਲੱਖ ਰੁਪਈਆ ਮੰਗ ਰਹੇ ਨੇ ਤੇ ਉਹ ਨਜਾਇਜ਼ ਮੰਗ ਰਹੇ ਨੇ। ਮੈਂ ਚਾਹੁੰਦਾ ਵੀ ਮੇਰੇ ਡੈਡੀ ਦਾ ਤਲਾਕ ਕਰਾਇਆ ਜਾਵੇ ਜੀ ਤੇ ਜਿਹੜੀ ਸਾਡੀ ਜਗ੍ਹਾ ਤੇ ਸਟੇ ਲੱਗੇ, ਉਹ ਸਟੇ ਤੜਵਾਈ ਜਾਵੇ।
ਜੀ ਭਾਜੀ, ਕਿਸ ਇੰਨੀਆਂ ਜ਼ਿਆਦਾ ਕੇਸ ਆਪਾਂ ਦੇਖ ਰਹੇ ਆ ਕਿ ਇੱਕ ਮੁੰਡਾ ਜਿਹਦੇ ਕੱਲ ਨੂੰ ਪੇਪਰ ਆ, ਆਪਣੇ ਇਸ ਉਮਰ ਦੇ ਵਿੱਚ ਆਪਣੀ ਮਾਂ ਨੂੰ ਕਿਸੇ ਹੋਰ ਨਾਲ ਦੇਖ ਰਿਹਾ, ਕਿਸ ਤਰੀਕੇ ਦੀ ਦੁਨੀਆ ਜਿਹੜੀ ਆ ਆ ਚੁੱਕੀ ਹੈ, ਕਿੰਨਾ ਕੁ ਆਪਣੇ ਆਪ 'ਚ ਜਿਹੜੇ ਆਪਾਂ ਕਹਿ ਸਕਦੇ ਲੋ ਫੀਲ ਹੁੰਦਾ ਹੈ?
ਪਹਿਲਾਂ ਤਾਂ ਮੈਮ ਤੁਹਾਡਾ thanks ਕਰਾਂਗਾ, ਤੁਹਾਡੇ ਨਿਊਜ਼ ਚੈਨਲ ਦਾ thanks ਕਰਾਂਗਾ, ਤੁਸੀਂ ਸਾਡੀ ਆਵਾਜ਼ ਉਠਾ ਚੱਕਣ ਵਾਸਤੇ ਤੁਸੀਂ ਇੱਥੇ ਪਹੁੰਚੇ। ਮੈਡਮ ਦੇਖੋ, ਇੱਕ ਕੇਸ ਨਹੀਂ, ਬਹੁਤ ਕੇਸ ਹੈਗੇ ਨੇ ਜੋ ਕਿ ਮਾਵਾਂ ਆਪਣੇ ਬੱਚਿਆਂ ਨੂੰ ਛੱਡ ਕੇ ਚਲੀ ਗਈਆਂ। ਦੇਖੋ, 9 ਮਹੀਨੇ ਪੇਟ ਦੇ ਵਿੱਚ ਰੱਖ ਕੇ ਵੀ ਉਹਨਾਂ ਨੂੰ ਆਪਣੀ ਦਰਦ ਨਹੀਂ ਮਹਿਸੂਸ ਹੁੰਦਾ ਕਿ ਮੇਰਾ ਬੱਚਾ ਮੇਰੇ ਤੋਂ ਦੂਰ ਹੈ। ਉਹ ਬੱਚਾ ਜਾ ਰਿਹਾ, ਦੇਖੋ ਬੱਚਾ, ਇਹਦੀ ਮਾਂ ਵੀ ਬਾਹਰ ਕਿਸੇ ਨਾਲ ਰਿਲੇਸ਼ਨ ਬਣਾ ਰਹੀ ਹੈ।
ਲੱਗ ਰਿਹਾ ਕਿ ਇੱਕ ਕੰਮ ਹੀ ਬਣ ਗਿਆ, ਧੰਦਾ ਹੀ ਕਰ ਲਿਆ ਕਿ ਬਸ ਦੂਜਾ ਫੇਰ ਚਲਾਓ, ਪਹਿਲਾਂ ਵਾਲੇ ਤੋਂ ਤਲਾਕ ਲਓ, ਪੈਸੇ ਲਓ ਤੇ ਇੰਜੋਏ ਕਰੋ।
ਬਿਲਕੁਲ ਮੈਮ, ਧੰਦਾ ਹੀ ਹੈ ਇੱਕ ਤਰ੍ਹਾਂ ਦਾ ਕੁੜੀਆਂ ਤਰਫੋਂ ਤੋਂ। ਇਹੀ ਗੱਲ ਕਹਿਣਾ ਚਾਹੁੰਦਾ, ਇੱਥੇ ਕੁੜੀਆਂ ਵਾਸਤੇ ਕਾਨੂੰਨ ਨਹੀਂ, ਇੱਕ ਮਾਂ ਵਾਸਤੇ ਕਾਨੂੰਨ ਨਹੀਂ, ਇੱਕ ਬਹੂ ਵਾਸਤੇ ਕਾਨੂੰਨ ਹੈ। ਬਹੂ ਨੇ ਕਹਿਤਾ, ਇੱਕ ਮੈਰਿਡ ਪਰਸਨ ਉੱਤੇ ਰੇਪ ਕੇਸ ਪੈ ਰਹੇ ਨੇ ਜੀ ਇੱਕ ਵਾਈਫ ਵੱਲੋਂ।